bangladesh 'ਚ ਸਥਿਤੀ ਸਹੀ ਹੋਣ ਦੇ ਕੋਈ ਸੰਕੇਤ ਨਹੀਂ ਦਿਖ ਰਹੇ। ਸ਼ੇਖ ਹਸੀਨਾ ਦੇ ਦੇਸ਼ ਛੱਡਣ ਤੋਂ ਬਾਅਦ ਵੀ ਹਰ ਰੋਜ਼ ਹਿੰਸਾ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। bangladesh 'ਚ ਵਿਗੜਦੇ ਹਾਲਾਤ ਵਿਚਾਲੇ ਅਦਾਕਾਰਾ ਤੇ ਮੰਡੀ ਦੀ ਸੰਸਦ ਕੰਗਨਾ ਰਣੌਤ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਤੋਂ ਬਾਅਦ ਉਹ ਫਿਰ ਤੋਂ ਸੁਰਖੀਆਂ 'ਚ ਆ ਗਈ ਹੈ। ਕੰਗਨਾ ਨੇ ਆਪਣੀ ਪੋਸਟ 'ਚ ਭਾਰਤ ਦੇ ਲੋਕਾਂ ਨੂੰ ਖਾਸ ਸੰਦੇਸ਼ ਦਿੰਦੇ ਹੋਏ ਕਿਹਾ ਹੈ ਕਿ ਸ਼ਾਂਤੀ ਮੁਫਤ 'ਚ ਨਹੀਂ ਮਿਲਦੀ। ਕੰਗਨਾ ਰਣੌਤ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ ਤੇ ਲੋਕਾਂ ਨੂੰ ਮਹਾਭਾਰਤ ਜਾਂ ਰਾਮਾਇਣ ਦੀ ਉਦਾਹਰਣ ਦੇ ਕੇ ਤਲਵਾਰ ਚੁੱਕਣ ਦੀ ਸਲਾਹ ਦਿੱਤੀ ਹੈ। ਦੱਸ ਦਈਏ ਕਿ ਕੰਗਨਾ ਨੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ, ਸ਼ਾਂਤੀ ਹਵਾ ਜਾਂ ਸੂਰਜ ਦੀਆਂ ਕਿਰਨਾਂ 'ਚ ਨਹੀਂ ਹੈ, ਜਿਸ ਨੂੰ ਤੁਸੀਂ ਆਪਣਾ ਜਨਮ ਅਧਿਕਾਰ ਸਮਝਦੇ ਹੋ ਤੇ ਤੁਹਾਨੂੰ ਇਹ ਮੁਫਤ ਮਿਲੇਗਾ। ਮਹਾਭਾਰਤ ਹੋਵੇ ਜਾਂ ਰਾਮਾਇਣ, ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਲੜਾਈ ਸ਼ਾਂਤੀ ਲਈ ਲੜੀ ਗਈ ਹੈ। ਆਪਣੀ ਤਲਵਾਰ ਚੁੱਕੋ ਤੇ ਉਹਨਾਂ ਨੂੰ ਤਿੱਖਾ ਕਰੋ, ਹਰ ਰੋਜ਼ ਤਿਆਰੀ ਕਰੋ, ਜੇਕਰ ਜ਼ਿਆਦਾ ਨਹੀਂ ਤਾਂ ਹਰ ਰੋਜ਼ ਸਵੈ ਰੱਖਿਆ ਕਰੋ। ਕੰਗਨਾ ਨੇ ਅੱਗੇ ਲਿਖਿਆ, ਦੂਜਿਆਂ ਲਈ ਤੁਹਾਡਾ ਸਮਰਪਣ ਹਥਿਆਰਾਂ ਨਾਲ ਲੜਨ 'ਚ ਤੁਹਾਡੀ ਅਸਮਰੱਥਾ ਦਾ ਨਤੀਜਾ ਨਹੀਂ ਹੋਣਾ ਚਾਹੀਦਾ। ਵਿਸ਼ਵਾਸ 'ਚ ਸਮਰਪਣ ਕਰਨਾ ਪਿਆਰ ਹੈ, ਪਰ ਡਰ 'ਚ ਸਮਰਪਣ ਕਰਨਾ ਕਾਇਰਤਾ ਹੈ। ਇਜ਼ਰਾਈਲ ਵਾਂਗ ਅਸੀਂ ਵੀ ਹੁਣ ਕੱਟੜਪੰਥੀਆਂ ਨਾਲ ਭਰੇ ਹੋਏ ਹਾਂ। ਸਾਨੂੰ ਆਪਣੇ ਲੋਕਾਂ ਤੇ ਆਪਣੇ ਧਰਤੀ ਨੂੰ ਬਚਾਉਣ ਲਈ ਤਿਆਰ ਰਹਿਣਾ ਚਾਹੀਦਾ ਹੈ।
Subscribe to Oneindia channel and never miss an update.